ਸ਼ਹਿਰੀ ਮੁਕਸਰ ਸਾਹਿਬ ਪੁਲਿਸ ਨੂੰ ਉਸ ਵੇਲੇ ਵੱਡੀ ਸਫਲਤਾ حاصل ਹੋਈ ਜਿਸ ਵੇਲੇ ਨਾਕਾ ਲਗਾ ਕੇ ਚੈਕਿੰਗ ਹੋ ਰਹੀ ਸੀ ਸ਼ੱਕੀ ਤੌਰ ਤੇ ਦੋ ਮੋਟਰਸਾਈਕਲ ਵਿਕਲਾਂ ਨੂੰ ਰੋਕਿਆ ਗਿਆ ਤੇ ਉਹਨਾਂ ਕੋਲੋਂ ਵੱਡੀ ਮਾਤਰਾ ਦੇ ਵਿੱਚ ਅਫੀਮ ਬਰਾਮਦ ਹੋਈ ਪੁਲਿਸ ਨੇ ਦੱਸਿਆ ਕਿ ਇਸ ਕੋਲੋਂ 3 ਕਿਲੋ 208 ਗ੍ਰਾਮ ਖਫੀਮ ਮਿਲੀ ਹੈ ਪੁਲਿਸ ਨੇ ਦੱਸਿਆ ਕਿ ਇਹ ਮੁਜਰਮ ਸ਼੍ਰੀ ਮੁਖਸਰ ਸਾਹਿਬ ਦੇ ਰਹਿਣ ਵਾਲੇ ਹਨ ਆਓ ਆਪਾਂ ਕਰਦੇ ਹਾਂ ਡੀਐਸਪੀ ਨਾਲ ਗੱਲਬਾਤ ਸੁਣਦੇ ਹਾਂ ਪੁਲਿਸ ਕਮਾਂਤਾਨ ਨੇ ਕੀ ਆਖਿਆ ਸਾਡੇ ਚੈਨਲ ਨੂੰ ਸਬਸਕ੍ਰਾਈਬਰ ਤੇ ਫੋਲੋ ਕਰ ਲਿਓ। ਸ਼੍ਰੀ ਮੁਕਸਰ ਸਾਹਿਬ ਤੋਂ ਗੁਰਜੰਟਪੱਟੀ ਦੀ ਖਾਸ ਰਿਪੋਰਟ। ਧੰਨਵਾਦ ਜੀ। ਸ਼੍ਰੀ ਮੁਕਸਰ ਸਾਹਿਬ ਪੁਲਿਸ ਨੂੰ ਇੱਕ ਵੱਡੀ ਕਾਮਯਾਬੀ ਮਿਲੀ ਹੈ ਜਿਸ ਚ ਮਿਤੀ 2 ਤਰੀਕ ਤਕਰੀਬਨ ਸ਼ਾਮ ਨੂੰ 5:00 ਵਜੇ ਦੇ ਅਰਾਊਂਡ ਸਾਡੀ ਸੀਆਈਏ 2 ਸੀਆਈਏ ਮਲੋਟ ਦੀ ਟੀਮ ਰੂਟੀਨ ਪੈਟਰੋਲਿੰਗ ਕਰ ਰਹੀ ਸੀ। ਜਿਸ ਦੌਰਾਨ ਇਹਨਾਂ ਨੂੰ ਦੋ ਸ਼ੱਕੀ ਬੰਦੇ ਮੋਟਰਸਾਈਕਲ ਤੇ ਆਂਦੇ ਦਿਸੇ ਤੇ ਜਿਨ੍ਹਾਂ ਦੀ ਤਲਾਸ਼ੀ ਲੈਣ ਪਰ ਉਹਨਾਂ ਪਾਸ ਤੋਂ 3 ਕਿਲੋ 208 ਗ੍ਰਾਮ ਅਫੀਮ ਬਰਾਮਦ ਹੋਈ ਇਹ ਦੋ ਅਕਿਊਜ਼ਡ ਅਰੈਸਟ ਕੀਤੇ ਜਤਿੰਦਰ ਸਿੰਘ ਏਲੀਅਸ ਬੱਬੂ ਤੇ ਕੁਲਦੀਪ ਕੁਮਾਰ ਇਹ ਦੋਨੋਂ ਅਦਰਸ਼ਨਗਰ ਮੁਕਸਰਦੇ ਰਹਿਣ ਵਾਲੇ ਇਹਨਾਂ ਕੋਲੋਂ 3 ਕਿਲੋ 208 ਗ੍ਰਾਮ ਅਫੀਮ ਅਤੇ ਇੱਕ ਮੋਟਰਸਾਈਕਲ ਬਰਾਮਦ ਹੋਇਆ ਇਹ ਹਜੇ ਤਫਤੀਸ਼ ਦੌਰਾਨ ਬੈਕਵਰਡ ਤੇ ਫਾਰਵਰਡ ਲਿੰਕ ਇਹਨਾਂ ਦੇ ਜਿੱਥੋਂ ਲੈ ਕੇ ਆਏ ਨੇ ਤੇ ਕਿੱਥੇ ਇਹਨਾਂ ਨੇ ਦੇਣੀ ਸੀ ਉਹਦੀ ਹਜੇ ਡੂੰਘਾਈ ਨਾਲ ਤਫਤੀਸ਼ ਕਰਾਂਗੇ ਸਰ ਇਹਨਾਂ ਦਾ ਪ੍ਰੀਵੀਅਸ ਕ੍ਰਾਈਮ ਰਿਕਾਰਡ ਨਹੀਂ ਕੋਈ ਪ੍ਰੀਵੀਅਸ ਕ੍ਰਾਈਮ ਰਿਕਾਰਡ ਐਸ ਸੱਚ ਨਹੀਂ ਹੈਗਾ ਜੀ ਤੇ ਦੋਵੇਂ ਇੱਕ ਤਾਂ ਸ਼ਾਇਦ ਕਿਸੇ ਐਡਵੋਕੇਟ ਦੇ ਨਾਲ ਲੱਗਿਆ ਹੋਇਆ ਤੇ ਦੂਸਰਾ ਕਾਰਾਂ ਦਾ ਡੀਲਰ ਹੈ ਸਰ ਇਹ ਜਿਸ ਮਤਲਬ ਅਗੇ ਕਿੰਨੇ ਕਿ ਚਿਰ ਤੋਂ ਇਸ ਕੰਮ ਨਾਲ ਜੁੜੇ ਹੋਏ ਸੀ ਕਿਉਂਕਿ ਰਿਕਵਰੀ ਕਮਰਸ਼ੀਅਲ ਹੈ ਕਾਫੀ ਵੱਡੀ ਹੈ। ਹਾਂ ਜੀ ਅਸੀਂ ਪੁੱਛ ਕੇ ਸੀ ਕਰਾਂਗੇ ਇਹਨਾਂ ਦੀ ਡਿਟੇਲ ਤੇ ਰਿਮਾਂਡ ਲਿਆ ਅੱਜ ਅਸੀਂ ਅੱਜ ਇਹਨਾਂ ਦੀ ਪੁੱਛਗਿੱਛ ਕਰਾਂਗੇ। ਫਰਦਰ ਅੱਗੇ ਜੋ ਵੀ ਅੱਗੇ ਲਿੰਕ ਆਣਗੇ ਇਹਨਾਂ ਦੇ ਉਹਨਾਂ ਤੇ ਵਰਕਆਊਟ ਕੀਤਾ ਜਾਏਗਾ। ਠੀਕ ਹੈ। ਥੈਂਕ ਯੂ ਸਰ। ਬਹੁਤ। ਇਹਨਾਂ ਦਾ ਰਿਮਾਂਡ ਮਿਲਿਆ। ਸ਼ੋਰਟ ਆਫ